ਸੋ ਅਗਲੀ ਖਬਰ ਲੈ ਕੇ ਤੁਹਾਡੇ ਰੂਬਰੂ ਹੋਏ ਆ। ਖਬਰ ਹੈਗੀ ਨੌਂ ਸਾਲ ਦੀ ਬੱਚੀ ਦੀ। ਜੀ ਹਾਂ, ਰਾਜਪੁਰਾ ਦੇ ਬੱਚੇ ਹੋਰ ਵੱਡੇ ਸ਼ਹਿਰਾਂ ਦੇ ਬੱਚਿਆਂ ਤੋਂ ਘੱਟ ਨਹੀਂ ਸਾਡੇ ਰਾਜਪੁਰਾ ਸ਼ਹਿਰ ਦੇ ਬੱਚੇ। ਇਹ ਮੈਂ ਇਸ ਵਾਸਤੇ ਕਹਿ ਰਿਹਾ ਕਿਉਂਕਿ ਰਾਜਪੁਰਾ ਸ਼ਹਿਰ ਦੇ ਧਮੋਲੀ ਪਿੰਡ ਦੀ ਕੁੜੀ ਨੇ ਉਹ ਕਾਰਨਾਮਾ ਕਰ ਦਿਖਾਇਆ ਜੋ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਨੌਂ ਸਾਲ ਦੀ ਬੱਚੀ ਹੈ, ਭਾਈ ਦਇਆ ਸਿੰਘ ਸਕੂਲ ਦੀ ਇਹ ਬੱਚੀ ਹੈਗੀ ਜਿਹੜੀ ਨੌਂ ਸਾਲ ਦੀ ਬੱਚੀ ਹੈ ਤੇ ਚੌਥੀ ਕਲਾਸ ਦੇ ਵਿੱਚ ਇਹ ਪੜ੍ਹਦੀ ਹੈ। ਸੋ ਕੀ ਕੀਤਾ ਇਸਨੇ, ਤੁਹਾਨੂੰ ਦੱਸਣ ਜਾ ਰਹੇ ਹਾਂ। ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਬੱਚੇ ਜਿਹੜੇ ਹੈ ਸਾਡੇ ਰਾਜਪੁਰਾ ਸ਼ਹਿਰ ਦੇ, ਉਹ ਹੋਰ ਵੀ ਜ਼ਿਆਦਾ ਮੋਟੀਵੇਟ ਹੋ ਸਕਣ ਤੇ ਹੌਸਲਾ ਨਾ ਆਪਣਾ ਗੇਰਨ। ਕੀ ਇਸ ਕੁੜੀ ਦੀ ਕਹਾਣੀ ਹੈ, ਤੁਸੀਂ ਸੁਣ ਸਕਦੇ ਹੋ। ਇਹਦੇ ਘਰਦਿਆਂ ਨਾਲ ਸਾਡੀ ਜਦ ਗੱਲ ਹੋਈ ਹੈ, ਪਿੰਡ ਧਮੋਲੀ ਦੇ ਰਹਿਣ ਵਾਲੇ ਹੈ, ਤਿੰਨ ਭੈਣਾਂ ਹੈਗੀਆਂ ਤੇ ਇਹ ਵਿਚਕਾਰਲੀ ਭੈਣ ਹੈ ਤੇ ਮਾਪੇ ਹੈਗੇ, ਦਾਦਾ ਜੀ ਹੈਗੇ ਗੁੜੀਆ ਦੇ ਤੇ ਅਨੂਵੀਰ ਕੁੜੀ ਦਾ ਨਾਮ ਹੈ। ਸੋ ਤੁਹਾਨੂੰ ਦੱਸਣ ਜਾ ਰਹੇ ਹਾਂ, ਪੀਟੀਸੀ ਚੈਨਲ ਤੇ Voice of Punjab ਛੋਟਾ ਚੈਂਪ ਨਾਮ ਤੇ ਇੱਕ ਬੱਚਿਆਂ ਨੂੰ ਮੋਟੀਵੇਟ ਕਰਨ ਵਾਸਤੇ ਇੱਕ ਸਿੰਗਿੰਗ ਦਾ ਪ੍ਰੋਗਰਾਮ ਚੱਲਦਾ, ਜਿਸ ਵਿੱਚ ਇਹ ਕੁੜੀ ਪਹਿਲੇ ਰਾਊਂਡ ਦੇ ਵਿੱਚ ਸਿਲੈਕਟ ਹੋਈ ਤੇ ਦੂਜੇ ਰਾਊਂਡ ਦੇ ਵਿੱਚ ਜਾ ਕੇ ਇਹ ਕੁੜੀ ਰਿਜੈਕਟ ਹੋ ਗਈ। ਲੇਕਿਨ ਇਸ ਕੁੜੀ ਦੇ ਹੌਸਲੇ ਇੰਨੇ ਬੁਲੰਦ ਹੈ, ਇਸ ਬੱਚੇ ਦੇ ਹੌਸਲੇ ਇੰਨੇ ਬੁਲੰਦ ਹੈ ਕਿ ਇਹਦਾ ਕਹਿਣਾ ਹੈ ਕਿ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਮਿਹਨਤ ਕਰਾਂਗੀ ਤੇ ਇੱਕ ਦਿਨ ਇਹ ਮੰਚ ਜਿਹੜਾ ਹੈਗਾ ਉਸੀ 'ਚ ਪਹਿਲੇ ਨੰਬਰ ਤੇ ਆ ਕੇ ਦਿਖਾਵਾਂਗੀ। ਸੋ ਤੁਹਾਨੂੰ ਧਮੋਲੀ ਪਿੰਡ ਦੇ ਵਿੱਚ ਲੈ ਕੇ ਜਾਵਾਂਗੇ, ਇਹਨਾਂ ਦਾ ਘਰ ਦਿਖਾਵਾਂਗੇ। ਜਿਹੜੇ ਲੋਕ ਇਹਨਾਂ ਨੂੰ ਜਾਣਦੇ ਹੈ, ਉਹ ਇਸ ਖਬਰ ਦੇ ਥੱਲੇ ਕਮੈਂਟ ਕਰਨ ਤੇ ਸ਼ੇਅਰ ਜ਼ਰੂਰ ਕਰਨ। ਛੋਟੀ ਜੀ ਬੱਚੀ ਹੈ, ਬੜਾ ਦਿਲ ਖੁਸ਼ ਹੁੰਦਾ ਹੈ ਜਦ News89 Punjab ਦੀ ਟੀਮ ਇਹੋ ਜਿਹੇ ਬੱਚਿਆਂ ਨੂੰ ਮੋਟੀਵੇਟ ਕਰਨ ਵਾਸਤੇ ਪਹੁੰਚਦੀ ਹੈ। ਕਈ ਨਿਊਜ਼ ਚੈਨਲਸ ਇਹ ਗੱਲ ਸੋਚਦੇ ਹੈ ਕਿ ਇਹ ਬੱਚਾ ਇਸ ਪ੍ਰੋਗਰਾਮ ਦੇ ਵਿੱਚ ਸਿਲੈਕਟ ਨਹੀਂ ਹੋਇਆ ਤਾਂ ਇਹਦਾ ਇੰਟਰਵਿਊ ਨਹੀਂ ਕਰਨਾ ਚਾਹੀਦਾ, ਲੇਕਿਨ ਸਾਡੀ ਸੋਚ ਇਹ ਹੈ ਕਿ ਜੇ ਬੱਚਾ ਸਿਲੈਕਟ ਨਹੀਂ ਹੋਇਆ, ਉਹਦੇ ਹੌਸਲੇ ਗੇਰਨੇ ਨਹੀਂ ਹੈ, ਆਪਾਂ ਉਹਦੇ ਹੌਸਲੇ ਵਧਾਉਣੇ ਹੈ। ਇਸ ਕਰਕੇ ਇਸ ਕੁੜੀ ਨੂੰ ਤੁਹਾਡੇ ਸਾਹਮਣੇ, ਨੌਂ ਸਾਲ ਦੀ ਕੁੜੀ ਨੂੰ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋ ਰਹੇ ਹਾਂ। ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਧਮੋਲੀ ਤੇ ਤੁਹਾਨੂੰ ਸੁਣਾਉਂਦੇ ਹਾਂ ਕਿ ਕਿਸ ਤਰ੍ਹਾਂ ਦੇ ਇਹ ਗੀਤ ਗਾਉਂਦੀ ਹੈ ਤੇ ਬਚਪਨ ਤੋਂ ਗੁਰਦੁਆਰਾ ਸਾਹਿਬ ਦੇ ਵਿੱਚ ਇਸਨੇ ਸ਼ਬਦ ਗਾ ਕੇ ਉਸ ਤੋਂ ਬਾਅਦ Voice of Punjab ਦਾ ਸਫ਼ਰ ਕਿਸ ਤਰ੍ਹਾਂ ਤੈਅ ਕੀਤਾ। ਲੇਕਿਨ ਇਹ ਦੂਜੇ ਰਾਊਂਡ ਦੇ ਵਿੱਚ ਰਿਜੈਕਟ ਜ਼ਰੂਰ ਹੋਈ ਹੈ, ਲੇਕਿਨ ਤੁਹਾਡਾ ਆਸ਼ੀਰਵਾਦ ਇਸ ਬੱਚੇ ਨੂੰ ਅਗਲੀ ਵਾਰ ਇਹ ਮੰਚ ਜ਼ਰੂਰ ਜਿਤਵਾਏਗਾ। ਇਹ ਸਾਡਾ ਪ੍ਰੋਮਿਸ ਹੈ, ਸਾਡਾ ਵਾਅਦਾ ਹੈ ਤੇ ਅਸੀਂ ਵੀ ਇਸ ਬੱਚੇ ਦਾ ਹੌਸਲਾ ਵਧਾਉਣ ਵਾਸਤੇ ਇਹਦੇ ਘਰ ਗਏ ਹਾਂ। ਆਓ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਪਿੰਡ ਧਮੋਲੀ ਤੇ ਤੁਹਾਨੂੰ ਦਿਖਾਉਂਦੇ ਹਾਂ News89 Punjab ਦੀ ਇੱਕ ਖਾਸ ਰਿਪੋਰਟ। ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਅਸੀਂ ਖੜ੍ਹੇ ਹਾਂ ਰਾਜਪੁਰਾ ਸ਼ਹਿਰ ਦੇ ਧਮੋਲੀ ਪਿੰਡ ਦੇ ਵਿੱਚ। ਇਹ ਉਹੀ ਧਮੋਲੀ ਪਿੰਡ ਹੈ ਜਿੱਥੋਂ ਇੱਕ ਕਲਾਕਾਰ ਨੇ ਪੂਰੇ ਪੰਜਾਬ ਨਹੀਂ, ਪੂਰੇ ਵਰਲਡ ਦੇ ਵਿੱਚ ਆਪਣਾ ਨਾਮ ਰੋਸ਼ਨ ਕੀਤਾ, ਸਾਡੇ ਰਾਜਪੁਰਾ ਸ਼ਹਿਰ ਦਾ ਨਾਮ ਰੋਸ਼ਨ ਕੀਤਾ। ਮੈਂ ਗੱਲ ਕਰ ਰਿਹਾ ਮਿਸ ਪੂਜਾ ਦੀ।
ਸੋ ਜਿੱਥੇ ਮੈਂ ਖੜਿਆ, ਮਿਸ ਪੂਜਾ ਦਾ ਘਰ ਉਰੇ ਤੋਂ ਦਸ ਘਰ ਛੱਡ ਕੇ ਹੀ ਉਹਨਾਂ ਦਾ ਘਰ ਹੈ ਤੇ ਉਹਨਾਂ ਨੇ ਜਿਹੜਾ ਹੈ ਆਪਣੇ ਰਾਜਪੁਰੇ ਦਾ ਨਾਮ ਤਾਂ ਰੋਸ਼ਨ ਕੀਤਾ ਹੀ ਸੀ, ਪੂਰੇ ਪੰਜਾਬ ਦੇ ਵਿੱਚ ਉਹਨਾਂ ਦੀ ਆਵਾਜ਼ ਜਿਹੜੀ ਹੈ ਗੂੰਜੀ ਸੀ, ਤਾਂ ਪੂਰੇ ਵਰਲਡ ਦੇ ਵਿੱਚ ਉਹਨਾਂ ਦਾ ਨਾਮ ਜਿਹੜਾ ਹੈ, ਉਹਨਾਂ ਨੇ ਆਪਣੇ ਮਾਪੇ ਦਾ ਨਾਮ ਰੋਸ਼ਨ ਕੀਤਾ ਸੀ। ਸੋ ਅੱਜ ਪਿੰਡ ਧਮੋਲੀ ਦੇ ਵਿੱਚ ਆਏ ਹਾਂ, ਇਹੋ ਜਿਹੀ ਇੱਕ ਅੱਜ ਬੱਚੇ ਨੂੰ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਇੱਕ ਛੋਟੀ ਜਿਹੀ ਗੁੜੀਆ ਨੂੰ ਮਿਲਾਉਣ ਜਾ ਰਹੇ ਹਾਂ, ਜਿਹੜੀ ਕਿ ਵੌਇਸ ਆਫ ਪੰਜਾਬ ਜੋ ਪੀਟੀਸੀ 'ਚ ਇੱਕ ਪ੍ਰੋਗਰਾਮ ਚੱਲਦਾ ਬੱਚਿਆਂ ਨੂੰ ਮੋਟੀਵੇਟ ਕਰਨ ਵਾਸਤੇ, ਉਹਦੇ ਵਿੱਚ ਜਿਹੜਾ ਹੈ ਸਿਲੈਕਟ ਹੋ ਗਈ ਸੀ ਤੇ ਦੂਸਰੇ ਰਾਊਂਡ ਦੇ ਵਿੱਚ ਰਹਿ ਗਈ। ਤੇ ਅੱਜ ਉਸ ਬੱਚੇ ਨੂੰ ਮਿਲਾਵਾਂਗੇ। ਅਸੀਂ ਇਸ ਬੱਚੇ ਦਾ ਹੌਸਲਾ ਵਧਾਉਣਾ ਚਾਹੁੰਦੇ ਹਾਂ, ਤੁਸੀਂ ਵੀ ਇਸ ਬੱਚੇ ਦਾ ਹੌਸਲਾ ਵਧਾਓ, ਲਗਾਤਾਰ ਇਸ ਪੋਸਟ ਨੂੰ ਸ਼ੇਅਰ ਕਰੋ ਤਾਂ ਕਿ ਆਪਣੇ ਸ਼ਹਿਰ ਦਾ ਨਾਮ ਰੋਸ਼ਨ ਹੋ ਸਕੇ। ਤੇ ਪਿੰਡ ਧਮੋਲੀ ਦੇ ਵਿੱਚ ਖੜੇ ਆ, ਇਹੀ ਉਹ ਮਕਾਨ ਹੈ ਜਿੱਥੇ ਉਹ ਗੁੜੀਆ ਰਹਿੰਦੀ ਹੈ, ਜਿਹੜੀ ਕਿ ਵੌਇਸ ਆਫ ਪੰਜਾਬ ਦੇ ਛੋਟਾ ਚੈਂਪ ਦੇ ਵਿੱਚ ਪਾਰਟੀਸਪੇਟ ਕੀਤਾ, ਜਿਸਨੇ ਪਹਿਲੇ ਰਾਊਂਡ ਦੇ ਵਿੱਚ ਸਿਲੈਕਟ ਹੋਈ ਤੇ ਦੂਸਰੇ ਰਾਊਂਡ ਦੇ ਵਿੱਚ ਰਹਿ ਗਈ। ਇਹ ਜਿਹੜਾ ਤੁਸੀਂ ਘਰ ਦੇਖ ਪਾ ਰਹੇ ਹੋ, ਇਹ ਉਹੀ ਘਰ ਹੈ ਧਮੋਲੀ ਪਿੰਡ ਦਾ ਜਿੱਥੇ ਉਹ ਬੱਚਾ ਰਹਿੰਦਾ ਹੈ। ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਉਹਨਾਂ ਨਾਲ ਗੱਲ ਕਰਾਵਾਂਗੇ ਤੇ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦਾ ਕਿਸ ਤਰ੍ਹਾਂ ਦਾ ਰਹਿਣ ਸਹਿਣ ਹੈ ਤੇ ਇਹ ਬੱਚੇ ਜਿਹੜੇ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਜਾ ਕੇ ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕਰਦੇ, ਇਹਨਾਂ ਦਾ ਹੌਸਲਾ ਵਧੇ। ਇਹ ਨਹੀਂ ਕਿ ਇਹ ਜੇ ਸਿਲੈਕਟ ਨਹੀਂ ਹੋ ਪਾਈ ਬੱਚਾ ਤੇ ਇਹਦਾ ਹੌਸਲਾ ਗਿਰੇ। ਇਹਦਾ ਹੌਸਲਾ ਵਧਾਉਣ ਵਾਸਤੇ News89 Punjab ਦੀ ਟੀਮ ਆਈ ਹੈ ਤੇ ਤੁਸੀਂ ਲਗਾਤਾਰ ਇਸ ਪੋਸਟ ਨੂੰ ਸ਼ੇਅਰ ਕਰ ਦਿਓ। ਅਸੀਂ ਤੁਹਾਨੂੰ ਇਸ ਪਰਿਵਾਰ ਦੇ ਨਾਲ ਮਿਲਾਵਾਂਗੇ, ਉਸ ਬੱਚੇ ਦੇ ਨਾਲ ਮਿਲਾਵਾਂਗੇ ਜਿਸ ਨੇ ਸਾਡੇ ਸ਼ਹਿਰ ਦਾ ਨਾਮ ਰੋਸ਼ਨ ਕੀਤਾ। ਸੋ ਤੁਹਾਨੂੰ ਲੈ ਕੇ ਦਿਖਾਉਂਦੇ ਹਾਂ ਇਹਨਾਂ ਦੇ ਘਰ ਤੁਸੀਂ ਆਏ ਹਾਂ ਅਸੀਂ ਤੇ ਇਹਨਾਂ ਦੇ ਨਾਲ ਤੁਹਾਨੂੰ ਮਿਲਾਵਾਂਗੇ। ਇਹ ਹੈਗੇ ਅਨੂਵੀਰ ਕੌਰ, ਨੌ ਸਾਲ ਦੀ ਗੁੜੀਆ ਹੈਗੀ ਇਹ, ਤੇ ਭਾਈ ਦਇਆ ਸਿੰਘ ਸਕੂਲ ਹੈਗਾ ਸਾਡੇ ਰਾਜਪੁਰੇ ਦਾ ਤੇ ਉੱਥੇ ਇਹ ਗੁੜੀਆ ਪੜ੍ਹਦੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਭਾਈ ਦਇਆ ਸਿੰਘ ਜਿਹੜਾ ਸਕੂਲ ਹੈ, ਉਹ ਗੁਰਮੁਖੀ ਦੇ ਨਾਲ ਬਹੁਤ ਜਿਹੜਾ ਹੈ ਜੁੜਿਆ ਹੋਇਆ ਤੇ ਬੱਚੇ ਜਿਹੜੇ ਹੈ ਕਾਫੀ ਟੈਲੈਂਟਡ ਤੁਹਾਡੇ ਸਾਹਮਣੇ ਹੈ। ਤੇ ਇਹ ਇਹਨਾਂ ਦੇ ਦਾਦਾ ਜੀ ਹੈ ਤੇ ਮੰਮੀ ਇਹਨਾਂ ਦੇ ਮਾਤਾ ਜੀ ਸਾਡੇ ਨਾਲ। ਪਹਿਲਾਂ ਤਾਂ ਆਪਾਂ ਅਨੂਵੀਰ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਸਾਡੇ ਨਾਲ ਇਸ ਟਾਈਮ ਮੌਜੂਦ ਹੈ ਇਹ ਨੰਨੀ ਜੀ ਕੁੜੀਆ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬੱਚੇ, ਕੀ ਨਾਂ ਹੈ ਜੀ ਆਪਣਾ?
ਅਨੂਵੀਰ ਕੌਰ।
ਅਨੂਵੀਰ, ਮੈਨੂੰ ਇਹ ਦੱਸੋ ਕਿ ਕਿਹੜੇ ਸਕੂਲ ਵਿੱਚ ਪੜ੍ਹਦੇ ਹੋ?
ਮੈਂ ਬੀਡੀਐਸ ਸਕੂਲ 'ਚ।
ਪੂਰਾ ਨਾਮ ਦੱਸੋ।
Bhai Sahib Bhai Daya Singh memorial public school.
ਤੇ ਬੇਟਾ ਕਿਹੜੀ ਕਲਾਸ ਵਿੱਚੋਂ?
ਮੈਂ ਫੋਰਥ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਿਹੜੇ ਸ਼ੋਅ 'ਚ ਜਾ ਕੇ ਆਏ ਹੋ ਹੁਣੇ?
ਮੈਂ Voice of Punjab.
Voice of Punjab ਵਿੱਚ ਜਾ ਕੇ ਆਏ ਹੋ ਤੇ ਤੁਸੀਂ ਕਿਸ ਤਰ੍ਹਾਂ ਇਹ ਗਾਣ ਦਾ ਕਿਸ ਤਰ੍ਹਾਂ ਸ਼ੌਕ ਹੋਇਆ ਤੁਹਾਨੂੰ, ਕਿਸ ਤਰ੍ਹਾਂ ਤੁਸੀਂ ਸ਼ੁਰੂ ਤੋਂ ਗਾਉਂਦੇ ਆ ਰਹੇ ਹੋ?
ਮੇਰੀ ਮੰਮਾ ਮੈਨੂੰ ਉਹ ਲਿਖ ਕੇ ਦਿੰਦੇ ਸੀ ਸ਼ਬਦ, ਮੈਂ ਗੁਰਦੁਆਰੇ 'ਚ ਬੋਲਦੀ ਸੀ।
ਅੱਛਾ, ਤੇ ਤੁਹਾਨੂੰ ਤੁਸੀਂ ਕਿੱਥੇ ਦੇਖਿਆ ਵੀ ਇਹ ਵੌਇਸ ਆਫ ਪੰਜਾਬ ਚੱਲਦਾ, ਸਾਨੂੰ ਇੱਥੇ ਜਾਣਾ ਚਾਹੀਦਾ?
ਮੈਂ ਮੋਬਾਈਲ 'ਚ।
ਮੋਬਾਈਲ ਵਿੱਚ। ਫਿਰ ਤੁਸੀਂ ਕਿਸ ਤਰ੍ਹਾਂ ਪਾਰਟੀਸਪੇਟ ਵਾਸਤੇ ਉੱਥੇ ਭਰਿਆ?
ਮੈਂ ਮੋਬਾਈਲ 'ਚ ਭਰ ਕੇ ਫਿਰ ਪਾਪਾ ਨੂੰ ਕਿਹਾ ਸੀ।
ਅੱਛਾ, ਤੁਸੀਂ ਆਪ ਹੀ ਭਰਤਾ ਸੀਗਾ ਤੇ ਪਾਪਾ ਨੂੰ ਪਤਾ ਨਹੀਂ ਸੀ ਉਸ ਟਾਈਮ, ਤੇ ਬਾਅਦ ਚ ਦੱਸਿਆ ਤੁਸੀਂ ਵੀ ਤੁਸੀਂ ਸਿਲੈਕਟ ਹੋ ਗਏ ਹੋ?
ਹਾਂਜੀ।
ਤੇ ਉੱਥੇ ਕੀ ਹੋਇਆ ਫਿਰ?
ਉੱਥੇ ਮੈਂ ਫਸਟ ਰਾਊਂਡ 'ਚ ਹੋ ਗਈ ਸੀ।
ਸਿਲੈਕਟ?
ਹਾਂਜੀ।
ਅੱਛਾ, ਫਸਟ ਰਾਊਂਡ ਵਿੱਚ ਤੁਸੀਂ ਕੀ ਅ, ਗਾ ਕੇ ਸੁਣਾਇਆ ਸੀ ਉਹਨਾਂ ਨੂੰ?
ਮੈਂ ਸੌਂਗ ਇੱਕ ਪਿਆਰ ਕਾ ਨਗਮਾ ਹੈ ਤੇ ਬਾਜਰੇ ਦਾ ਸਿੱਟਾ।
ਤੁਸੀਂ ਪਹਿਲਾਂ ਮੈਨੂੰ ਉਹ ਵਾਲਾ Song ਸੁਣਾਓ ਜਿਸ ਜਿਸ ਦੇ ਕਰਕੇ ਤੁਸੀਂ Voice of Punjab ਦੇ ਵਿੱਚ ਸਿਲੈਕਟ ਹੋਏ ਸੀਗੇ। ਥੋੜਾ ਜਿਹਾ ਉਹ ਸੁਣਾਓ, ਸੁਣਾ ਕੇ ਦਿਖਾਓ।
एक प्यार का नगमा है, मौजों की रवानी है, जिंदगी और कुछ भी नहीं, तेरी मेरी कहानी है, कुछ पाकर खोना है, कुछ खो कर पाना है, जीवन का मतलब तो आना और जाना।
ਅੱਛਾ, ਮੈਨੂੰ ਅਨੂਵੀਰ ਇਹ ਦੱਸੋ ਕਿ ਤੁਹਾਨੂੰ ਗਾਣੇ ਯਾਦ ਹੋ ਜਾਂਦੇ ਆ ਸਾਰੇ?
ਹਾਂਜੀ।
ਤੇ ਪੜ੍ਹਾਈ ਡਿਸਟਰਬ ਨਹੀਂ ਹੁੰਦੀ ਤੁਹਾਡੀ?
ਨਹੀਂ।
ਤੇ ਇਸ ਵਾਰੀ ਕਿੰਨੇ ਮਾਰਕਸ ਆਏ ਸੀ?
ਪੇਪਰ 'ਚ?
ਹਾਂ।
ਇੰਗਲਿਸ਼ 'ਚ ਟਵੰਟੀ ਵਿੱਚ।
ਨਹੀਂ, ਟੋਟਲ ਕਿੰਨੇ ਪਰਸੈਂਟੇਜ ਆਈ ਸੀ ਤੁਹਾਡੀ?
ਸਾਰੇ।
ਵਧੀਆ ਸੀ?
ਹਾਂਜੀ।
ਅੱਛੇ। ਤੇ ਜਦ ਤੇ ਤੇ ਤੁਸੀਂ ਹੁਣ ਅ, ਆਪਣਾ ਅ, ਅੱਗੇ ਕੀ ਕਰਨਾ ਚਾਹੁੰਦੇ ਹੋ?
ਮੈਂ ਦੋਨੇ ਕਰਨਾ ਚਾਹੁੰਦੀ ਹਾਂ, ਪੜ੍ਹਾਈ ਵੀ ਤੇ ਮਿਊਜ਼ਿਕ ਵੀ।
ਮਿਊਜ਼ਿਕ ਵੀ। ਤੇ ਮੰਮੀ ਪਾਪਾ ਪੂਰਾ ਸਪੋਰਟ ਕਰਦੇ ਆ ਤੁਹਾਨੂੰ?
ਹਾਂਜੀ।
ਤੇ ਕਦੀ ਪਾਪਾ ਡਾਂਟਦੇ ਨਹੀਂ, ਮੰਮੀ ਡਾਂਟਦੇ ਨਹੀਂ ਵੀ ਤੂੰ ਇਹ ਸਾਰਾ ਦਿਨ ਬੇਟਾ ਇਹ ਕੀ ਗਾਣਾ ਗਾਈ ਜਾਂਦੀ ਹੈ ਤੇ ਪੜ੍ਹਾਈ ਵੀ ਕਰਨੀ ਜ਼ਰੂਰੀ ਹੁੰਦੀ ਹੈ?
ਨਹੀਂ।
ਹੈਂ, ਤੇ ਪੂਰੀ ਸਪੋਰਟ ਕਰਦੇ ਆ?
ਹਾਂਜੀ।
ਤੇ ਜਦ ਤੁਸੀਂ ਉੱਥੇ ਫਸਟ ਰਾਊਂਡ ਦੇ ਵਿੱਚ ਸਿਲੈਕਟ ਹੋਏ ਤੇ ਉਸ ਤੋਂ ਬਾਅਦ ਸੈਕਿੰਡ ਵਿੱਚ ਨਹੀਂ ਹੋ ਪਾਏ, ਤਾਂ ਤੁਹਾਡਾ ਮਨ ਦੁਖਿਆ ਸੀਗਾ?
ਹਾਂਜੀ।
ਤੇ ਫਿਰ ਤੁਸੀਂ ਕੀ ਸੋਚਿਆ ਉੱਥੇ?
ਉੱਥੇ ਮੈਂ ਸੋਚਿਆ ਕਿ ਮੈਂ ਕੋਈ ਨਾ, ਅਗਲੀ ਵਾਰ ਮੈਂ ਕ ਹੋਰ ਮਿਹਨਤ ਕਰਾਂਗੀ।
ਅੱਛਾ, ਤੇ ਉਹਨਾਂ ਨੇ ਸਰ ਨੇ ਵੀ ਕਿਹਾ ਸੀਗਾ ਵੀ ਹੋਰ ਮਿਹਨਤ ਕਰੋ, ਅੱਗੇ ਤੋਂ ਤੁਸੀਂ ਸਿਲੈਕਟ ਹੋ ਸਕਦੇ ਹੋ, ਆਵਾਜ਼ ਅੱਛੀ ਹੈ ਤੁਹਾਡੀ?
ਹਾਂਜੀ ਹਾਂਜੀ।
ਅੱਛਾ, ਤੇ ਹੁਣ ਤੁਸੀਂ ਫਿਰ ਮਤਲਬ ਅੱਗੇ ਮਿਊਜ਼ਿਕ ਲਾਈਨ ਹੀ ਚੁਣਨਾ ਚਾਹੁੰਦੇ ਹੋ?
ਹਾਂਜੀ।
ਠੀਕ ਹੈ। ਸੋ ਇਹ ਹੈ ਅਨੂਪ੍ਰੀਤ ਕੌਰ। ਅ, ਤੁਸੀਂ ਦੇਖ ਸਕਦੇ ਹੋ ਕਿ ਨੌਂ ਸਾਲ ਦੀ ਬੱਚੀ ਹੈ ਤੇ ਕਿੰਨਾ ਹੌਸਲਾ ਬੁਲੰਦ ਹੈ। ਤੇ ਤੁਸੀਂ ਕਮੈਂਟ ਵੀ ਕਰਨੇ ਆ ਤੇ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਵੀ ਕਰਨਾ ਤਾਂ ਕਿ ਇਹ ਬੱਚਾ ਆਪਣੇ ਰਾਜਪੁਰੇ ਦਾ ਨਾਮ ਰੋਸ਼ਨ ਕਰੇ, ਜਿਸ ਤਰ੍ਹਾਂ ਕਿ ਮਿਸ ਪੂਜਾ ਨੇ ਸਾਡੇ ਨਾ- ਰਾਜਪੁਰੇ ਦਾ ਨਾਮ ਪੂਰੇ ਵਰਲਡ ਦੇ ਵਿੱਚ ਰੋਸ਼ਨ ਕੀਤਾ ਕਿ ਰਾਜਪੁਰਾ ਸ਼ਹਿਰ ਇੱਕ ਛੋਟਾ ਮੋਟਾ ਸ਼ਹਿਰ ਨਹੀਂ ਹੈ, ਇੱਥੇ ਬੱਚੇ ਬੜੇ ਟੈਲੈਂਟਡ ਹੈ, ਇੱਥੇ ਦੇ ਬੱਚੇ ਜੱਜ ਵੀ ਬਣਦੇ ਹੈ ਤੇ Voice of Punjab ਦੇ ਵਿੱਚ ਵੀ ਜਾਂਦੇ ਹੈ ਤੇ ਡਾਂਸ ਇੰਡੀਆ ਡਾਂਸ ਦੇ ਵਿੱਚ ਵੀ ਜਾਂਦੇ ਹੈ ਤੇ ਹੋਰ ਬਹੁਤ ਐਕਟੀਵਿਟੀ ਜਿਹੜੀ ਹੈ, ਬੱਚੇ ਬਹੁਤ ਜਿਹੜੇ ਹੈ ਐਕਟਿਵ ਬੱਚੇ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਰਾਜਪੁਰਾ ਸ਼ਹਿਰ ਦਾ ਨਾਮ ਇਸ ਤਰ੍ਹਾਂ ਹੀ ਰੋਸ਼ਨ ਕਰਦੇ ਰਹਿਣਗੇ। ਸੋ ਆਪਾਂ ਇਹਨਾਂ ਦੇ ਮਾਤਾ ਜੀ ਨਾਲ ਵੀ ਗੱਲ ਕਰਾਉਂਦੇ ਹਾਂ, ਇਹਨਾਂ ਦੇ ਦਾਦਾ ਜੀ ਵੀ ਉਰੇ ਮੌਜੂਦ ਹੈ ਤੇ ਉਹਨਾਂ ਨਾਲ ਗੱਲ ਕਰਾਂਦੇ ਕਿ ਕਿਸ ਤਰ੍ਹਾਂ ਅਨੁਪ੍ਰੀਤ ਨੂੰ ਜਿਹੜਾ ਹੈ ਸ਼ੌਂਕ ਪਿਆ ਇਸ ਚੀਜ਼ ਦਾ, ਗਾਣ ਦਾ, ਕਿਉਂਕਿ ਇਹ ਖੇਡਣ ਦੀ ਉਮਰ ਹੈ ਬੱਚੇ ਦੀ ਤੇ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਬਦ ਵੀ ਗਾਉਂਦੀ ਹੈ ਤੇ ਤੇ ਗਾਣੇ ਵੀ ਜਿਹੜੇ ਹੈ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਗਾਉਂਦੀ ਹੈ, ਤਾਂ ਹੀ ਇਹ Voice of Punjab ਦੇ ਵਿੱਚ ਪਹਿਲੇ ਰਾਊਂਡ ਦੇ ਵਿੱਚ ਸਿਲੈਕਟ ਹੋ ਕੇ ਦੂਸਰੇ ਰਾਊਂਡ ਦੇ ਵਿੱਚ ਜਿਹੜਾ ਹੈ ਇਹ ਸਿਲੈਕਟ ਨਹੀਂ ਹੋ ਪਾਈ ਸੀ ਤੇ ਅੱਗੇ ਮਿਹਨਤ ਕਰੇਗੀ ਇਹ ਕਹਿ ਰਿਹਾ ਬੱਚਾ, ਤੁਸੀਂ ਸੁਣ ਹੀ ਸਕਦੇ ਹੋ। ਤੇ ਆਪਾਂ ਗੱਲਬਾਤ ਕਰਦੇ ਹਾਂ ਇਹਦੀ ਮਾਤਾ ਜੀ ਨਾਲ। ਤੋ ਅਨੁਪ੍ਰੀਤ ਦੇ ਮਾਤਾ ਜੀ ਸਾਡੇ ਨਾਲ ਇਸ ਟਾਈਮ ਮੌਜੂਦ ਹੈ ਜੀ। ਕੀ ਨਾਂ ਹੈ ਆਪਣਾ?
ਹਰਵਿੰਦਰ ਕੌਰ ਜੀ।
ਹਰਵਿੰਦਰ ਜੀ, ਮੈਨੂੰ ਇਹ ਦੱਸੋ ਕਿ ਇਹ ਬੱਚੇ ਨੂੰ ਸ਼ੌਂਕ ਕਿੱਥੋਂ ਪੈਦਾ ਹੋਇਆ?
ਇਹਨੂੰ ਗੁਰਦੁਆਰੇ ਜਾਣ ਤੋਂ ਸ਼ੌਂਕ ਪੈਦਾ ਹੋਇਆ ਹੈ।
ਹਾਂਜੀ ਹਾਂਜੀ।
ਇਹ ਗੁਰਦੁਆਰੇ ਜਾਂਦੀ ਹੁੰਦੀ ਸੀ ਤੋ ਇਹ ਸ਼ਬਦ ਵਗੈਰਾ ਬੋਲਦੀ ਸੀ, ਤੋ ਮੈਨੂੰ ਉੱਥੇ ਗੁਰਦੁਆਰੇ 'ਚ ਕਹਿਣ ਲੱਗੇ ਕਿ ਇਹਦੀ ਆਵਾਜ਼ ਬਹੁਤ ਅੱਛੀ ਹੈ।
ਹਾਂਜੀ ਹਾਂਜੀ।
ਫਿਰ ਅਸੀਂ ਸੋਚਿਆ ਇਹਨੂੰ ਮਿਊਜ਼ਿਕ ਲਾਈਨ 'ਚ ਲਗਾ ਦਈਏ। ਛੁੱਟੀਆਂ ਤੋਂ ਪਹਿਲਾਂ ਹੀ ਮਿਊਜ਼ਿਕ ਲਾਈਨ 'ਚ ਲੱਗ ਗਈ ਸੀ।
ਠੀਕ ਹੈ ਜੀ। ਇਹ ਕਿਹਦੇ ਕੋਲ ਆਪਣੀ ਸੰਗੀਤ ਦੀ ਸਿੱਖਿਆ ਲੈਂਦੀ ਹੈ ਜੀ?
ਇਹ ਪੰਕੀ ਸਕੂਲ ਜਾਂਦੀ ਹੈ।
ਪੰਕਜ ਸਰ ਜਿਹੜੇ ਕਿ ਹੋਲੀ ਐਂਜਲ ਸਕੂਲ ਦੇ ਮਿਊਜ਼ਿਕ ਟੀਚਰ ਹੈ।
ਹਾਂਜੀ, ਹੋਲੀ ਸਕੂਲ 'ਚ ਮਿਊਜ਼ਿਕ ਟੀਚਰ।
ਠੀਕ ਹੈ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਬੱਚਾ ਸਿਲੈਕਟ ਨਹੀਂ ਹੋ ਪਾਇਆ ਤੇ ਹੌਸਲਾ ਤਾਂ ਨਹੀਂ ਗਿਰਿਆ ਬੱਚੇ ਦਾ?
ਨਹੀਂ ਨਹੀਂ, ਸਿਲੈਕਟ ਤਾਂ ਨਹੀਂ ਹੋ ਪਾਇਆ, ਕੋਈ ਗੱਲ ਨਹੀਂ, ਹੋਰ ਮਿਹਨਤ ਕਰੇਗੀ, ਫਿਰ ਆਪਣਾ ਅੱਗੇ ਜਾਵੇਗਾ।
ਹਾਂਜੀ ਹਾਂਜੀ। ਤੇ ਘਰ ਦਾ ਘਰ ਦੇ ਵਿੱਚ ਕੌਣ ਕੌਣ ਹੈ ਜੀ ਇਹਦੇ ਨਾਲ, ਇਹਦੇ ਭੈਣ ਭਰਾ ਕਿੰਨੇ ਘਰ ਦੇ ਵਿੱਚ ਕਿੰਨੇ ਮੈਂਬਰ ਹੈ ਤੁਹਾਡੇ?
ਇਸ ਤੋਂ ਇੱਕ ਅਸੀਂ ਘਰ ਵਿੱਚ ਛੇ ਮੈਂਬਰ ਨੇ।
ਹਾਂਜੀ ਹਾਂਜੀ।
ਇਸ ਤੋਂ ਇੱਕ ਵੱਡੀ ਭੈਣ ਹੈ, ਇੱਕ ਇਹ ਛੋਟੀ ਹੈ।
ਤੇ ਕਿਸ ਤਰ੍ਹਾਂ ਪੜ੍ਹਾਈ ਦੇ ਨਾਲ ਨਾਲ ਮਿਊਜ਼ਿਕ ਵੀ, ਦੇਖੋ ਖਰਚਾ ਵੀ ਬਹੁਤ ਹੁੰਦਾ ਹੈ, ਕਿਸ ਤਰ੍ਹਾਂ ਮੈਨੇਜ ਕਰਦੇ ਹੋ ਸਾਰਾ?
ਇਹ ਸਭ ਕੁਛ ਇਸਕੇ ਪਾਪਾ ਕਰਦੇ ਹੈ।
ਹਾਂਜੀ ਹਾਂਜੀ।
ਇਹ ਕਰਾਉਂਦੇ ਨਾਲ ਹੋ ਗਏ।
ਠੀਕ ਹੈ ਜੀ। ਇਹ ਕੀ ਸੁਪਨਾ ਹੈਗਾ ਆਪਣਾ ਬੱਚਿਆਂ ਨੂੰ ਲੈ ਕੇ? ਮੈਂ ਸੁਣਿਆ ਇਹਦੀ ਵੱਡੀ ਭੈਣ ਵੀ ਜਿਹੜੀ ਹੈ Voice of Punjab ਦੇ ਵਿੱਚ ਟਰਾਈ ਕੀਤਾ ਉਸਨੇ, ਤੇ ਕੀ ਸੁਪਨਾ ਹੈਗਾ ਬੱਚਿਆਂ ਨੂੰ, ਕੀ ਬਣਨਾ ਚਾਹੁੰਦੇ ਆਪਾਂ?
ਅਸੀਂ ਬੱਚਿਆਂ ਨੂੰ ਕਿਹਾ ਹੋਇਆ, ਜੋ ਤੁਹਾਡੀ ਇੱਛਾ ਹੈ, ਜੋ ਤੁਸੀਂ ਬਣਨਾ ਚਾਹੁੰਦੇ ਹੋ ਉਸ ਲਾਈਨ 'ਚ ਹੁਣੀ ਪੈ ਜਾਣ, ਠੀਕ ਹੈ, ਉਮਰ ਇਹ ਇਸਦੀ।
ਹੂੰ ਹੂੰ ਹੂੰ।
ਸੋ ਇਹ ਮਿਊਜ਼ਿਕ ਲਾਈਨ 'ਚ ਨਾ ਸ਼ੌਂਕ ਹੈ, ਇੱਥੇ ਅਸੀਂ ਪਾਏ ਹੋਏ ਨੇ ਬੱਚੇ।
ਤੇ ਤੁਹਾਨੂੰ ਲੱਗਦਾ ਕਿ ਜਿਹੜੇ ਮਾਂ-ਬਾਪ ਕਹਿੰਦੇ ਆ ਕਿ ਮੁੰਡੇ ਅੱਗੇ ਨਿਕਲ ਜਾਂਦੇ ਆ, ਕੁੜੀਆਂ ਬਹੁਤ ਪਿੱਛੇ ਰਹਿ ਜਾਂਦੀਆਂ, ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ? ਤੁਹਾਡੀ ਤੁਹਾਡੇ ਕੋਲ ਤਿੰਨ ਮੇਰੇ ਖਿਆਲ ਬੇਟੀ ਹੈਗੀਆਂ, ਤੇ ਕੀ ਕਹਿਣਾ ਚਾਹੁੰਦੇ ਹੋ ਕਿ ਤੁਹਾਨੂੰ ਲੱਗਦਾ ਕਿ ਬੇਟੀਆਂ ਜਿਹੜਾ ਹੈਗਾ ਬੇਟਿਆਂ ਤੋਂ ਅੱਗੇ ਨਿਕਲ ਸਕਦੀਆਂ?
ਨਹੀਂ ਨਹੀਂ, ਇਸ 'ਚ ਮੈਨੂੰ ਕੋਈ ਉਹ ਨਹੀਂ, ਗੁੱਡੀਆਂ ਵੀ ਅੱਜ ਕੱਲ੍ਹ ਬਹੁਤ ਅੱਗੇ ਨਿਕਲ।
ਤੁਹਾਨੂੰ ਮਾਣ ਹੈ ਆਪਣੇ ਬੱਚਿਆਂ 'ਤੇ?
ਹਾਂਜੀ, ਮੈਨੂੰ ਆਪਣੇ ਬੱਚੇ 'ਤੇ ਬਹੁਤ ਮਾਣ ਹੈ ਕਿ ਇਹ ਕੁਛ ਬਣ ਸਕਦੀਆਂ ਨੇ ਜੇ ਅਸੀਂ ਇਹਨੂੰ ਪੂਰਾ ਸਹਿਯੋਗ ਦਈਏ ਬੱਚੇ ਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਅੱਗੇ ਫਿਰ ਤੁਸੀਂ ਹੁਣ ਇਹਨਾਂ ਨੂੰ ਪਾਰਟੀਸਪੇਟ ਕਰਾਓਗੇ ਪ੍ਰੋਗਰਾਮਾਂ ਦੇ ਵਿੱਚ?
ਹਾਂਜੀ, ਜ਼ਰੂਰ ਲੈ ਕੇ ਜਾਏਂਗੇ ਫਿਰ।
ਠੀਕ ਹੈ ਜੀ। ਸੋ ਇਹ ਸੀਗੇ ਅਨੁਪ੍ਰੀਤ ਦੇ ਮਾਤਾ ਜੀ, ਜਿਹੜੇ ਕਿ ਦੱਸ ਰਹੇ ਕਿ ਮੈਨੂੰ ਆਪਣੇ ਤਿੰਨ ਬੱਚੇ ਹੈਗੇ ਇਹਨਾਂ ਦੇ, ਤਿੰਨੋਂ ਕੁੜੀਆਂ ਹੈਗੀਆਂ, ਉਹਨਾਂ 'ਤੇ ਮੈਨੂੰ ਬਹੁਤ ਮਾਣ ਹੈ। ਇਹਨਾਂ ਨੂੰ ਬਿਲਕੁਲ ਵੀ ਇਹੋ ਜਿਹਾ ਨਹੀਂ ਹੈ ਦਿਮਾਗ ਦੇ ਵਿੱਚ ਵੀ ਇਹਨਾਂ ਦੇ ਬੇਟਾ ਨਹੀਂ ਹੈ, ਕਿਉਂਕਿ ਬੇਟੀਆਂ ਵੀ ਜਿਹੜੀ ਹੈ ਬੇਟਿਆਂ ਤੋਂ ਕੋਈ ਘੱਟ ਨਹੀਂ ਹੁੰਦੀ। ਤੁਸੀਂ ਦੇਖ ਸਕਦੇ ਹੋ ਕਿ ਅੱਜ ਕੱਲ੍ਹ ਬੇਟੀਆਂ ਕਿੰਨੀ ਕੁ ਅੱਗੇ ਨਿਕਲ ਚੁੱਕੀ ਹੈ। ਤੁਹਾਡੇ ਤੁਹਾਨੂੰ ਇਹਨਾਂ ਦੇ ਦਾਦਾ ਜੀ ਨਾਲ ਮਿਲਾਉਂਦੇ ਹਾਂ ਕਿ ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਚੱਲਦਾ ਤੇ ਬੱਚੇ ਜਿਹੜੇ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਇਹ ਕਿੱਥੇ ਦੇਖਣਾ ਚਾਹੁੰਦੇ ਆ, ਕਿਹੜੀ ਸਟੇਜ 'ਤੇ ਦੇਖਣਾ ਚਾਹੁੰਦੇ ਆ।
ਸੋ ਅਨੁਪ੍ਰੀਤ ਦੇ ਦਾਦਾ ਜੀ ਇਸ ਟਾਈਮ ਮੌਜੂਦ ਹੈ। ਇਹ ਕੀ ਕਹਿਣਾ ਚਾਹੋਗੇ ਜੀ, ਬੱਚਿਆਂ ਤੇ ਕਿੰਨਾ ਕੁ ਮਾਣ ਹੈ ਆਪਾਂ ਨੂੰ? ਬੱਚੇ ਅੱਜ ਤੁਸੀਂ ਦੇਖ ਰਹੇ ਹੋ ਕਿ ਟੀਵੀ ਤੇ ਵੀ ਆਉਣਾ ਸ਼ੁਰੂ ਕਰਤਾ ਤੁਹਾਡੇ ਬੱਚਿਆਂ ਨੇ।
ਹਾਂ ਜੀ, ਬੱਚੇ ਮੇਰੇ ਚੰਗੇ ਹੈ ਜੀ।
ਹਾਂਜੀ ਹਾਂਜੀ।
ਮਤਲਬ ਜੇ ਜੇ ਚਾਹੇ ਵੀ ਕਰੀ ਜਾਏ, ਮੈਨੂੰ ਕੋਈ ਵਾ ਨਹੀਂ।
ਹਾਂਜੀ ਹਾਂਜੀ।
ਹਾਂ।
ਤੁਹਾਡੇ ਘਰ ਦੇ ਵਿੱਚ ਬਾਪੂ ਜੀ ਕਦੀ ਕਿਸੇ ਕੋਈ ਬੱਚਾ ਇਹੋ ਜਿਹਾ ਤੁਹਾਡੇ ਅ, ਤੋਂ ਪਹਿਲਾਂ ਜਾਂ ਹੁਣ ਕਦੀ ਕ- ਇਸ ਗਾਣ ਵਾਲੀ ਲਾਈਨ ਦੇ ਵਿੱਚ ਪਿਆ ਹੋਵੇ?
ਨਾ।
ਕਦੀ ਵੀ ਨਹੀਂ? ਖੇਤੀਬਾੜੀ ਕਰਨੀ?
ਨਾ ਕੋਈ। ਹਾਂ, ਖੇਤੀਬਾੜੀ। ਮਤਲਬ ਪਹਿਲਾਂ ਮੇਰੀ ਭੈਣਾਂ ਤੀ ਜੀ, ਉਹ ਵਿਆਹ ਦੀਆਂ, ਕੋਈ ਮਤਲਬ ਇਸ ਲਾਈਨ ਮਾ ਨਹੀਂ ਤੀ ਜੇ ਜ਼ਿਆਦਾ ਜੋ ਪਈ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਂ।
ਅੱਛਾ, ਤੇ ਤੁਹਾਨੂੰ ਕਿਸ ਤਰ੍ਹਾਂ ਲੱਗਦਾ, ਤੁਸੀਂ ਦੇਖਿਆ ਹੋਣਾ ਟੀਵੀ ਤੇ ਜਦ ਆਈ ਹੋਣੀ ਹੈ, ਕਿਸ ਤਰ੍ਹਾਂ ਮਹਿਸੂਸ ਹੋਇਆ ਸੀ?
ਹਾਂ। ਨਾ ਠੀਕ ਹੈ ਵੀ ਆ ਰਹੀ ਹੈ, ਹਮੇਂ ਅੱਗੇ ਵਧਾਵਾਂਗੇ ਇਸਨੂੰ।
ਹਾਂਜੀ ਹਾਂਜੀ।
ਹਾਂ।
ਤੇ ਤੁਹਾਨੂੰ ਲੱਗਦਾ ਕਿ ਕੁੜੀਆਂ ਮੁੰਡਿਆਂ ਤੋਂ ਘੱਟ ਨਹੀਂ ਹੁੰਦੀਆਂ?
ਨਾ, ਘੱਟ ਨਹੀਂ, ਸਮਾਂ ਮੁੰਡਿਆਂ ਤੇ ਵੱਧ ਹੈ ਜੀ।
ਵੱਧ ਹੈ, ਸਾਰੇ ਕੰਮ ਕਰ ਲੈਂਦੀਆਂ।
ਹਾਂ ਜੀ।
ਠੀਕ ਹੈ ਜੀ, ਮੈਂ ਦੇਖ ਰਿਹਾ ਛੋਟੀ ਭੈਣ ਨੂੰ ਵੀ ਸਾਂਭ ਰਹੀ ਹੈ, ਗਾਣਾ ਵੀ ਗਾ ਰਹੀ ਹੈ, ਪੜ੍ਹਾਈ ਵੀ ਕਰ ਰਹੀ ਸੀ ਥੋੜ੍ਹੇ ਦਿਨ ਪਹਿਲਾਂ।
ਹਾਂ ਜੀ, ਬਹੁਤ ਚੰਗਾ ਕਰ ਰਹੀ ਹੈ ਜੀ, ਘਰਾਂ ਵੀ ਕੰਮ ਕਰਾਂ।
ਕੀ ਬਾਪੂ ਜੀ, ਕੀ ਸਿੱਖਿਆ ਦੇਣਾ ਚਾਹੋਗੇ ਸਮਾਜ ਨੂੰ, ਜਿਹੜਾ ਸਮਾਜ ਅੱਜ ਕਿਹੜੇ ਪਾਸੇ ਤੁਰ ਪਿਆ?
ਨਹੀਂ, ਮੈਂ ਕਹਾਂ ਵੀ ਆਪਣੇ ਬੱਚਿਆਂ ਨੂੰ ਅੱਗੇ ਪੜ੍ਹਾਓ ਲਿਖਾਓ, ਇਹੋ ਜਿਹੇ ਹੁਨਰ ਪਾਓ ਜੋ ਚੰਗਾ ਕਰੇ।
ਹੂੰ ਹੂੰ ਹਾਂਜੀ ਹਾਂਜੀ।
ਹਾਂ।
ਠੀਕ ਹੈ ਜੀ। ਸੋ ਤੁਹਾਨੂੰ ਲੈ ਕੇ ਆਏ ਸੀਗੇ ਅੱਜ ਅਨੁਪ੍ਰੀਤ ਦੇ ਘਰ। Voice of Punjab ਦੇ ਵਿੱਚ ਸਿਲੈਕਟ ਨਹੀਂ ਹੋ ਪਾਈ, ਪਹਿਲੇ ਰਾਊਂਡ ਦੇ ਵਿੱਚ ਸਿਲੈਕਟ ਹੋ ਗਈ ਸੀ, ਲੇਕਿਨ ਸਾਨੂੰ ਇੰਨੀ ਖੁਸ਼ੀ ਹੈ ਕਿ ਸਾਡਾ ਬੱਚਾ ਜਿਹੜਾ ਹੈ, ਰਾਜਪੁਰੇ ਦਾ ਬੱਚਾ, ਤਮੋਲੀ ਪਿੰਡ ਦਾ ਬੱਚਾ, ਮਿਸ ਪੂਜਾ ਦੇ ਘਰ ਤੋਂ ਸਿਰਫ ਦਸ ਘਰ ਛੱਡ ਕੇ ਇਹ ਰਹਿੰਦੇ ਹੈ। ਸ਼ਾਇਦ ਉਹੀ ਮੋਟੀਵੇਟ ਹੈ, ਉਹੀ ਮੋਟੀਵੇਟ ਹੋਏ ਆ ਬੱਚੇ, ਮਿਸ ਪੂਜਾ ਤੋਂ ਹੀ ਮੋਟੀਵੇਟ ਹੋਏ ਆ ਕਿ ਸਾਡੇ ਪਿੰਡ ਦੀ ਕੁੜੀ ਜਦ ਪੂਰੇ ਵਰਲਡ ਦੇ ਵਿੱਚ ਨਾਮ ਰੋਸ਼ਨ ਕਰ ਸਕਦੀ ਹੈ ਪੂਰੇ ਪ- ਪੰਜਾਬ ਦਾ ਤੇ ਰਾਜਪੁਰਾ ਸ਼ਹਿਰ ਦਾ, ਤੇ ਅਸੀਂ ਕਿਉਂ ਨਹੀਂ ਕਰ ਸਕਦੇ? ਸੋ ਇਸ ਬੱਚੇ ਦਾ ਹੌਸਲਾ ਵਧਾਓ, ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਨਵੇਂ ਪਲੇਟਫਾਰਮ ਮਿਲ ਸਕਣ, ਤਾਂ ਕਿ ਆਪਣੇ ਸ਼ਹਿਰ ਦਾ ਨਾਮ ਇਹ ਰੋਸ਼ਨ ਕਰ ਸਕਣ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, news eighty nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।